ਤੇ ਪੁਲਿਸ ਵਾਲੇ ਸਾਡੇ ਘਰ ਆਏ ਆ, ਮੈਂ ਰੋਟੀ ਬਣਾਉਣ ਡਈ ਆ ਤੇ ਅੰਦਰ ਲੰਘ ਆਏ ਆ। ਮੈਂ ਆਖਿਆ, ਆਂਦੇ ਮਾਤਾ ਕੀ ਕਰਨੀ? ਮੈਂ ਰੋਟੀ ਬਣਾਉਣ ਡਈ ਆ। ਤੇ ਮੁੰਡਾ ਬੈੱਡ ਤੇ ਪਿਆ ਲੰਮਾ, ਉਹਨੂੰ ਉਠਾਇਆ ਆਣ ਕੇ ਤੇ ਉਹ ਆਂਦਾ ਗਾੜੀਆਂ ਮੁੰਡਾ ਰੋਣ ਲੱਗ ਪਿਆ ਵਾ। ਮੈਂ ਗਾੜੀਆਂ ਆਖਿਆ, ਭਰਾ ਵੇਖ ਲਓ ਤੁਹਾਡੀ ਮਰਜ਼ੀ ਆ ਵੀ ਨਾ ਖੜੋ, ਦੇ ਦਿਓ ਹੋਰ ਥੋੜ੍ਹਿਆਂ ਦਿਨਾਂ ਅੰਦਰ ਕਹੋ ਜ਼ਮਾਨਤ ਲਾਈ ਆ। ਆਂਦਾ ਵੀ ਨਹੀਂ, ਅਸੀਂ ਇਹਨੂੰ ਜ਼ਬਰਦਸਤੀ ਖੜਨਾ ਹੀ ਖੜਨਾ, ਹੁਣ ਅਸੀਂ ਇਹਨੂੰ ਛੱਡ ਕੇ ਨਹੀਂ ਜਾਣਾ। ਹਰਦੇਵ ਸਿੰਘ ਪੁਲਿਸ ਵਾਲਾ ਤੇ ਤਿੰਨ ਜਾਣੇ ਸੀ, ਹੁਣ ਮੈਨੂੰ ਨਾਂ ਨਹੀਂ ਹੁੰਦਾ ਪਤਾ ਉਹਨਾਂ ਦਾ।
ਫਿਰ ਉਹਨਾਂ ਡਾਂਗਾਂ ਵੀ ਮਾਰ
ਡੰਗ ਫਿਰ ਉਹਨਾਂ ਖੜ ਕੇ ਉਹਨਾਂ ਮਾਰਿਆ ਵੀ ਆ।
ਤੁਹਾਡੇ ਸਾਹਮਣੇ ਮਾਰਿਆ ਜੀ?
ਨਹੀਂ, ਆਪਣੇ ਉੱਥੇ ਖੜ ਕੇ ਮਾਰਿਆ ਉਹਨਾਂ ਦਫ਼ਤਰ 'ਚ। ਮੁੰਡੇ ਸਾਨੂੰ ਦੱਸਿਆ ਵਾ, ਉਹ ਰੋਂਦਾ ਆ।
ਕਿਹੜੀ ਪੁਲਿਸ ਲੈ ਕੇ ਗਈ? ਕਿਹੜੇ ਥਾਣੇ ਦੀ ਪੁਲਿਸ ਆਈ?
ਪੁਲਿਸ ਜਿਹੜੇ ਇੱਧਰ ਜਿਹੜੀ ਆ ਜਿਹੜੇ ਖੜਦੇ ਆ ਇਹਨਾਂ ਨੂੰ ਪੀਓ ਸਟਾਫ ਵਾਲੇ ਹੀ, ਪੀਓ ਸਟਾਫ ਵਾਲੇ ਹੀ।
ਤੁਹਾਡੇ ਮੁੰਡੇ ਦੀ ਕੀ ਹਾਲਾਤ ਸੀ?
ਇਹ ਮੁੰਡੇ ਦੇ ਲੱਤ ਤੋਂ ਨਹੀਂ ਤੁਰਿਆ ਜਾਂਦਾ ਹਜੇ, ਲੱਤ ਟੁੱਟੀ, ਸਾਲ ਹੋ ਗਿਆ ਸੀ।
ਕਿਹੜੇ ਕੇਸ ਦੇ ਵਿੱਚ ਲੈ ਕੇ ਗਏ? ਕੀ
ਹੁਣ ਲੜਾਈ ਹੋਈ ਸੀ ਤੇ ਪੀਓ ਸੀ, ਲੜਾਈ ਹੋਈ, ਉਹਦਾ ਕੇਸ, ਲੱਤ ਟੁੱਟੀ ਸੀ ਤੇ ਉਹ ਮੰਜੇ ਤੇ ਹੀ ਗੈਰ ਹਾਜ਼ਰ ਹੀ ਭੁਗਤੀ ਗਈ। ਅਸੀਂ ਆਖਿਆ ਨਾ, ਮੈਂ ਕਿਹਾ ਭਰਾ ਨਾ ਖੜੋ, ਲੱਤ ਟੁੱਟੀ ਨਾ ਖੜੋ, ਅਜੇ ਤੁਰਦਾ ਨਹੀਂ ਗਾ ਉਹ। ਆਂਦਾ ਵੀ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ, ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਨਾ। ਮੈਂ ਤੁਹਾਡੀ ਜ਼ਿੰਮੇਵਾਰੀ ਪੱਕੀ ਆ ਨਾ? ਆਂਦਾ ਸਾਡੀ ਜ਼ਿੰਮੇਵਾਰੀ ਪੱਕੀ ਆ।
ਹੋਇਆ ਕੀ ਹੁਣ, ਕੀ ਹੋਇਆ?
ਹੁਣ ਉਹਨੂੰ ਪਤਾ ਨਹੀਂ ਉਹਨਾਂ ਜੇਲ੍ਹ 'ਚ ਕੀ ਕੀਤਾ ਤੇ ਉਹਨਾਂ ਮਾਰਿਆ। ਉਸ ਦਿਨ ਫੋਨ ਆਇਆ, ਉਹਦੇ ਡੈਡੀ ਨਾਲ ਆਪਣੇ ਨਾਲ ਗੱਲ ਕੀਤੀ, ਉਹਨੇ ਕਿਹਾ ਡੈਡੀ ਮੈਨੂੰ ਪੁਲਿਸ ਵਾਲਿਆਂ ਬੜਾ ਮਾਰਿਆ, ਮੇਰੀ ਲੱਤ ਨਹੀਂ ਕੰਮ ਕਰਦੀ। ਤੇ ਅਸੀਂ ਮੁੜ ਕੇ ਪਰਸੋਂ ਚੌਥ ਪਰਸੋਂ ਹੈਂ?
ਫੜਿਆ ਕਿਦੋਂ ਸੀ ਮੁੰਡੇ ਤੁਹਾਡੇ ਨੂੰ? ਫੜਿਆ ਕਿੱਦਣ ਗਿਆ ਸੀ?
ਫੜਿਆ 13 ਤਰੀਕ।
ਤੇ ਹੁਣ ਜੇਲੇ ਹੀ ਉਹ?
ਹਾਂ, ਜੇਲੇ ਸੀ, ਜੇਲੇ।
ਜੇਲ੍ਹ ਤੋਂ ਰਿਮਾਂਡ ਤੇ ਲੈ ਕੇ ਆਏ ਸੀ, ਕਿੱਦਾਂ ਕੀ ਕੀਤਾ?
ਬਸ ਇੰਨਾ ਸਾਨੂੰ ਨਹੀਂ ਪਤਾ, ਜੇਲ੍ਹ ਚ ਰਮਾਲ ਚ ਲੈ ਕੇ ਆਏ ਆ ਕਿ ਉੱਥੇ ਮਾਰਿਆ। ਉਹਨਾਂ ਕਿਹਾ ਮੈਨੂੰ ਮਾਰਿਆ ਪੁਲਿਸ ਵਾਲਿਆਂ, ਮੇਰੀ ਲੱਤ ਨਹੀਂ ਕੰਮ ਕਰਦੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਉਹਦੀ ਮੌਤ ਹੋ ਗਈ ਹੈ?
ਮੌਤ ਸਾਨੂੰ ਪੁਲਿਸ ਵਾਲੇ ਜੇਲ੍ਹ ਚ ਫੋਨ ਆਇਆ ਸਵੇਰੇ, ਉਹਦੇ ਡੈਡੀ ਨੂੰ ਫੋਨ ਆਇਆ।
ਜੇਲ੍ਹ 'ਚ ਮੌਤ ਹੋਈ ਉਹਦੀ?
ਹਾਂ, ਪਤਾ ਜੇਲ੍ਹ 'ਚ ਹੀ ਹੋਈ ਆ, ਜੇਲ੍ਹ 'ਚ ਹੋਈ ਆ। ਉਹਨਾਂ ਫੋਨ ਜੇਲ੍ਹ 'ਚੋਂ ਕੀਤਾ ਵੀ ਤੁਹਾਡਾ ਮੁੰਡਾ ਆ ਜਾਓ, ਤੁਹਾਡਾ ਮੁੰਡਾ ਗੁਰੂ ਨਾਨਕ ਹਸਪਤਾਲ ਆ ਤੇ ਢਿੱਲਾ ਜ਼ਿਆਦਾ ਤੇ ਤੁਸੀਂ ਇੱਥੇ ਆ ਜਾਓ।
ਕਿਹੜੇ ਹਸਪਤਾਲ ਦੱਸਿਆ ਉਹਨਾਂ ਨੇ?
ਗੁਰੂ ਨਾਨਕ ਹਸਪਤਾਲ।
ਅੱਛਾ, ਤੁਸੀਂ
ਕੀ ਵੇਖਿਆ ਇੱਥੇ ਆ ਕੇ?
ਅਸੀਂ ਆਣ ਕੇ ਵੇਖਿਆ, ਸਾਨੂੰ ਵਿਖਾਇਆ ਕੁਛ ਨਹੀਂ ਉਹਨਾਂ। ਸਾਨੂੰ ਆਂਦੇ ਵੀ ਪੁਲਿਸ ਵਾਲੇ ਫੋਨ ਕਰਦੇ, ਕਮਲਿਆਂ ਕੋਲ ਲੱਭਦੇ ਫਿਰਦੇ ਆ। ਮੁੜ ਕੇ ਅਸੀਂ ਕਿਸੇ ਕੋਲ ਫੋਨ ਕਰਾਇਆ, ਉਹਨਾਂ ਆਖਿਆ ਪੁਲਿਸ ਵਾਲਿਆਂ ਨੇ ਫਿਰ ਫੋਨ ਕੀਤਾ, ਪੁਲਿਸ ਵਾਲਾ ਆਇਆ, ਉਹ ਸਾਨੂੰ ਆਂਦਾ ਐ ਇੱਧਰ ਹਸਪਤਾਲ ਆ। ਮੈਂ ਕਿਹਾ ਇੱਧਰ ਕਿਹੜਾ ਹਸਪਤਾਲ ਆ? ਆਂਦਾ ਜਿੱਥੇ ਡੈੱਡ ਹੋਏ ਆ ਤੇ ਜਿੱਥੇ ਆ ਹੁੰਦੇ ਆ ਪੋਸਟਮਾਰਟਮ। ਮੈਂ ਉਸੇ ਵੇਲੇ ਮੈਂ ਬਿਲਕੁਲ ਹੋਰ ਤਰ੍ਹਾਂ ਹੋ ਗਈ। ਮੈਂ ਕਿਹਾ ਪੋਸਟਮਾਰਟਮ ਤੇ ਮਰਿਆਂ ਦੇ ਹੁੰਦੇ ਆ ਤੇ ਤੁਸੀਂ ਸਾਨੂੰ ਆਖੀ ਜਿੱਦਾਂ ਜੀਂਦਾ ਤੇ ਤੁਸੀਂ ਇਹ ਕੀ ਕੀਤਾ?
ਕੀ ਨਾਮ ਕੀ ਸੀ ਤੁਹਾਡੇ ਬੇਟੇ ਦਾ ਤੇ?
ਗੁਰਦਿੱਤ ਸਿੰਘ ਜੀ।
ਕੁਵਾਰਾ ਹੀ ਵਿਆਹਿਆ?
ਕੁਵਾਰਾ ਸੀ।
ਕਿੰਨੀ ਕੁ ਉਮਰ ਸੀ ਉਹਦੀ?
ਹੋਈ ਤੇ 24 25 ਸਾਲ ਦੇ ਹੋਊਗਾ, 25 ਸਾਲ, 25 ਸਾਲ ਦਾ।
ਕੋਈ ਨਸ਼ੇ ਨੁਸ਼ੇ ਕਰਨ ਦਾ ਆਦੀ ਜਾਂ ਇਸ ਤਰ੍ਹਾਂ?
ਨਹੀਂ ਨਹੀਂ, ਹੁਣ ਠੀਕ ਸੀ, ਬਿਲਕੁਲ ਵਧੀਆ ਸੀ। 2 ਸਾਲ ਹੋ ਗਏ ਮੰਜੇ ਦੇ।
ਠੀਕ ਠੀਕ।
ਹਾਂ ਹਾਂ, ਮੰਜੇ।
ਆਪਣਾ ਨਾਮ ਦੱਸੋ।
ਮੇਰਾ ਨਾਮ ਰੁਪਿੰਦਰ ਕੌਰ ਹੈ ਤੇ ਮੇਰਾ ਛੋਟਾ ਦੇਵਰ ਸੀ ਤੇ ਉਹਦੀ 5-6 ਸਾਲ ਪਹਿਲਾਂ ਲੜਾਈ ਝਗੜਾ ਸੀ, ਉਹਦਾ ਕੇਸ ਨਿਕਲਿਆ ਸੀ ਤੇ 1.5-2 ਸਾਲ ਹੋ ਗਏ ਉਹ ਮੰਜੇ ਤੇ ਪਿਆ ਸੀ।
ਹਾਂਜੀ, ਕੀ ਹੋਇਆ ਸਾਰਾ ਮਾਮਲਾ ਜੀ?
ਉਹਦੀ ਲੱਤ ਟੁੱਟ ਗਈ ਹੋਈ ਸੀ ਐਕਸੀਡੈਂਟ ਨਾਲ ਤੇ ਬਾਅਦ ਵਿੱਚ ਉਹਦਾ ਕੇਸ ਨਿਕਲਿਆ ਕਿ ਇਹਨੇ ਤਰੀਕਾਂ ਨਹੀਂ ਭੁਗਤੀਆਂ।
ਅੱਛਾ ਜੀ।
ਪੁਲਿਸ ਵਾਲੇ ਘਰੇ ਆਏ ਆ ਤੇ ਅਸੀਂ ਕਿਹਾ ਕਿ ਅਸੀਂ ਜ਼ਮਾਨਤ ਲਾਈ ਹੋਈ ਆ, ਇਸ ਕਰਕੇ ਤੇ ਉਹ ਸਾਰੇ ਡਾਕੂਮੈਂਟਸ ਵੀ ਉਹਦੇ ਦਿਖਾਏ ਆ ਮੈਡੀਕਲ ਵਾਲੇ, ਉਹ ਵੀ ਲੈ ਗਏ ਉਹਨਾਂ ਨੇ, ਉਹ ਵੀ ਗਾਇਬ ਕਰ ਦਿੱਤੇ ਆ। ਫਿਰ ਇਹਨੂੰ ਘਰੋਂ ਲੈ ਕੇ ਗਏ ਕਿ ਨਾ ਖੜੋ, ਜ਼ਬਰਦਸਤੀ ਲੈ ਕੇ ਗਏ ਕਿ ਅਸੀਂ ਆਪਣੀ ਜ਼ਿੰਮੇਵਾਰੀ ਤੇ ਖੜਾਂਗੇ। ਹਰਤੇਜ ਸਿੰਘ ਪੁਲਿਸ ਵਾਲਾ, ਹਰਤੇਜ ਸਿੰਘ ਪੁਲਿਸ ਵਾਲਾ ਦੋ ਨਾਲ ਹੋਰ ਹੈਗੇ ਸੀ ਤੇ ਬਾਅਦ ਵਿੱਚ ਉੱਥੇ ਲੈ ਗਏ, ਉਹਨਾਂ ਨੇ ਗੱਲ ਗੁੱਲ ਨਹੀਂ ਕਰਾਈ। ਫਿਰ ਉਹਨੂੰ ਘਰੇ ਲੈ ਕੇ ਆਏ, ਉਹਦੇ ਨੱਕ ਤੇ ਵੀ ਰਗੜ ਲੱਗੀ ਹੋਈ ਸੀ, ਸੱਟ ਲੱਗੀ ਹੋਈ ਸੀ। ਉਹਨੇ ਇੰਨਾ ਰੋਂਦਾ ਸੀ ਕਿ ਮੈਨੂੰ ਇਹਨਾਂ ਨੇ ਮਾਰਿਆ ਹੋਇਆ, ਕਿਉਂਕਿ ਮਾਰਨ ਦਾ ਉਹਨਾਂ ਦਾ ਤਾਂ ਮਤਲਬ ਸੀ ਕਿ ਅਗਰ ਉਹਦੇ ਤੇ ਕੋਈ ਮਤਲਬ ਨਸ਼ਾ ਫੜਿਆ ਗਿਆ ਜਾਂ ਕੋਈ ਗੱਲਬਾਤ ਹੋਈ ਹੈ ਪੀਓ ਦੇ ਵਿੱਚ ਮਾਰਨ ਦਾ ਕੋਈ ਮਤਲਬ ਨਹੀਂ ਹੁੰਦਾ।
ਪੀਓ ਸਟਾਫ ਲੈ ਕੇ ਗਿਆ ਸੀ ਜੀ?
ਹਾਂਜੀ, ਪੀਓ ਸਟਾਫ ਲੈ ਕੇ ਗਿਆ।
ਤੇ ਜੇਲ੍ਹ ਦਾ ਕੇਸ ਕਿੰਨੇ ਦਿਨਾਂ ਦਾ ਜੇਲ੍ਹ 'ਚ ਸੀ?
ਜੇਲ੍ਹ ਦਾ ਕਿ ਥਾਣੇ ਡੈਡੀ ਗਏ ਆ ਤੇ ਉਹ ਕਹਿੰਦੇ ਆ ਕਿ ਇਹਦਾ ਇੱਥੇ ਨਿਬੜ ਜਾਣਾ ਵਾ, ਉਹਦੇ ਡਾਕੂਮੈਂਟਸ ਦਿਖਾਓ ਮੈਡੀਕਲ ਦੇ। ਬਾਅਦ ਵਿੱਚ ਨਾ ਉਹਨਾਂ ਨੇ ਸਾਨੂੰ ਮਿਲਾਇਆ ਹੈ ਤੇ ਨਾ ਸਾਨੂੰ ਪਤਾ ਕਿ ਇਹਨੂੰ ਜੇਲੇ ਲੈ ਗਏ ਆ। ਮੁੰਡੇ ਦਾ 3-4 ਦਿਨ ਬਾਅਦ ਫੋਨ ਆਇਆ ਕਿ ਮੈਨੂੰ ਜੇਲੇ ਭੇਜ ਦਿੱਤਾ ਹੋਇਆ ਵਾ ਤੇ ਮੈਨੂੰ ਬਹੁਤ ਇਹਨਾਂ ਨੇ ਮਾਰਿਆ ਵਾ ਤੇ ਮੈਨੂੰ ਮਿਲ ਕੇ ਜਾਓ।
ਅੱਛਾ ਜੀ।
ਚੰਗਾ ਭਲਾ 2 ਦਿਨ ਪਹਿਲਾਂ ਵੀ ਉਹਦੀ ਕਾਲ ਆਈ ਆ ਭਾਜੀ, ਤੇ ਅੱਜ ਸਵੇਰੇ ਪੁਲਿਸ ਵਾਲੇ ਦਾ ਫੋਨ ਆਇਆ ਕਿ ਤੁਹਾਡਾ ਮੁੰਡਾ ਸੀਰੀਅਸ ਹੈ ਤੇ ਹਸਪੀਟਲ ਆਓ। ਮੰਮੀ ਡੈਡੀ ਆਏ ਰੋਟੀ ਲੈ ਕੇ ਤੇ ਆਂਦਿਆਂ ਪੁਲਿਸ ਵਾਲੇ ਵੀ ਨਹੀਂ ਮੱਥੇ ਲੱਗੇ, ਗਾਇਬ ਹੋ ਗਏ ਆ। ਤੇ ਕਿਸੇ ਕੋ ਪੁੱਛਿਆ ਤੇ ਉਹ ਕਹਿੰਦੇ ਤੁਹਾਡਾ ਮੁੰਡਾ ਉੱਥੇ ਪਾਇਆ ਪਾਸ ਪੋਸਟਮਾਰਟਮ ਦੇ ਉੱਥੇ ਹੈਗਾ ਹਸਪੀਟਲ।
ਪਤਾ ਲੱਗਾ ਕਿਵੇਂ ਮੌਤ ਹੋਈ? ਦੱਸਿਆ ਕੁਛ?
ਨਹੀਂ ਭਾਜੀ, ਅਜੇ ਤੱਕ ਸਾਨੂੰ ਉਹਨੂੰ ਮਿਲਾਇਆ ਨਹੀਂ, ਅਜੇ ਤੱਕ ਨਹੀਂ ਉਹਨਾਂ ਨੇ ਦਿਖਾਇਆ ਹੋਇਆ।
ਉਹਨੂੰ ਦਿਖਾਇਆ ਨਹੀਂ ਉਹਨਾਂ ਨੇ।
ਕੀ ਸ਼ੱਕ ਕੀ ਲੱਗਦਾ ਤੁਹਾਨੂੰ?
ਸਾਨੂੰ ਇਹ ਹੈ ਕਿ ਜੇਲ੍ਹ ਦੇ ਵਿੱਚ ਹੇਰਾਫੇਰੀ ਨਾਲ ਮਰਵਾ ਦਿੱਤਾ ਗਿਆ।
ਆਹ ਮਰਵਾ ਦਿੱਤਾ ਉਹਨਾਂ, ਪੁਲਿਸ ਵਾਲਿਆਂ ਮਰਵਾਇਆ।
ਸਾਨੂੰ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ।
ਕੀ ਲੱਗਦਾ ਜੱਜ ਲੈਵਲ ਤੇ ਉਹਦੀ ਇਨਕੁਆਇਰੀ ਹੋਣੀ ਚਾਹੀਦੀ?
ਇਨਕੁਆਇਰੀ ਪੂਰੀ ਹੋਣੀ ਚਾਹੀਦੀ ਹੈ, ਸੀਆਈਡੀ ਪੂਰਾ ਸਟਾਫ ਵਧੀਆ ਲਾ ਕੇ ਤੇ ਉਹਦੀ ਇਨਕੁਆਇਰੀ ਕੀਤੀ ਜਾਵੇ ਕਿ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ।
ਠੀਕ ਹੈ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.